ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਮੈਂ ਤੁਹਾਡਾ ਆਪਣਾ ਦੇਵ ਨੂੰ। ਤੇ ਦੋਸਤੋ, ਤੇਰੀ ਅੱਜ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ ਪਿੰਡ ਹਰੀਨੌ ਤੇ ਜ਼ਿਲ੍ਹਾ ਫਰੀਦਕੋਟ ਦੋਸਤੋ। ਤੇ ਦੋਸਤੋ, ਬਹੁਤ ਹੀ ਚੰਗੇ ਰਵੇ ਦੀ ਬਾਈਆਂ ਨੇ ਬੱਸੀ ਸੇਲ ਕਰਨੀ ਹੈ ਤੇ ਬਾਈ ਤੋਂ ਸਾਰੀ ਡਿਟੇਲ ਲਵਾਂਗੇ ਤੇ ਸਾਰੀ ਕਰਾਂਗੇ ਬਾਈ ਨਾਲ ਗੱਲਬਾਤ। ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਤੇ ਲਾਈਕ ਤੇ ਪੇਜ ਨੂੰ ਫੋਲੋ ਸਬਸਕ੍ਰਾਈਬ ਕਰ ਲਿਓ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ ਜੀ।
ਰਿੰਕੂ ਨੰਬਰਦਾਰ।
ਰਿੰਕੂ ਨੰਬਰਦਾਰ ਤੇ ਘਰੋਂ ਦੋਸਤੋ ਵੀਡੀਓ ਬਣਾਉਣ ਜਾ ਰਹੇ ਹਾਂ ਆਪਾਂ। ਤੇ ਤੀਸਰੇ ਵਾਲੀ ਕਰਮ ਵਾਲੀ ਜੀ?
ਇਹ ਜੀ ਪਹਿਲਾ ਸੂਆ ਸੂਣ ਵਾਲੀ ਆ, ਢਾਈ ਮਹੀਨਿਆਂ ਦੀ ਗੱਭਣ, ਚੈੱਕ ਪਾਸ।
ਪਹਿਲਾ ਸੂਆ ਸੂਣਾ ਜੀ।
ਹਾਂਜੀ, ਢਾਈ ਮਹੀਨਿਆਂ ਦੀ ਗੱਭਣ, ਚੈੱਕ ਪਾਸ।
ਢਾਈਆਂ ਮਹੀਨੇ ਗੱਭਣ, ਚੈੱਕ ਪਾਸ ਆ ਜੀ।
ਹਾਂ, ਕੋਈ ਵੀਰ ਆਪਦੀ ਚੈੱਕ ਪਾਸ ਕਰਾ ਕੇ ਲਿਆ ਸਕਦਾ।
ਠੀਕ ਹੈ ਜੀ। ਗਾਰੰਟੀ ਦੋਸਤੋ ਬਾਈ ਨੇ ਦੱਸ ਦਿੱਤਾ ਬਾਈ, ਚੈੱਕ ਪਾਸ ਬਾਈਆਂ ਨੇ ਤਸੱਲੀ ਦਿੱਤੀ ਹੈ ਪੂਰੀ। ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ ਦੋਸਤੋ। ਤੇ ਬਾਈ ਇੱਕ ਵਾਰੀ ਤੋਰ ਤੇ ਵਿਖਾ ਦਿਓ ਜੀ। ਦੋਸਤੋ, ਬਾਈ ਦਾ ਮੋਬਾਈਲ ਨੰਬਰ ਆਪਾਂ ਚੱਲਦੀ ਵੀਡੀਓ 'ਚ ਪਾਵਾਂਗੇ ਤੇ ਬਾਈ ਦੇ ਮੋਬਾਈਲ ਨੰਬਰ ਤੇ ਲਾਜ਼ਮੀ ਗੱਲਬਾਤ ਕਰਿਓ। ਬਹੁਤ ਹੀ ਦੋਸਤੋ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ, ਚਾਰੇ ਥਣ ਬਿਲਕੁਲ ਬਰਾਬਰ ਤੇ ਥਣ। ਤੇ ਬਾਈ ਜੀ, ਕੀ ਮੁੱਲ ਕਰਦੇ ਆ ਜੀ ਆਪਾਂ?
ਮੁੱਲ ਪੈਂਤੀ ਹਜ਼ਾਰ ਰੁਪਈਆ ਕਰਦੇ।
ਪੈਂਤੀ ਹਜ਼ਾਰ ਰੁਪਈਆ ਮੁੱਲ ਕਰਦੇ ਆ।
ਆਏਗਾ, ਇਹਦਾ ਮਾਣ ਤਾਨ ਹੋਊਗਾ।
ਠੀਕ ਹੈ ਦੋਸਤੋ। ਲਓ ਦੋਸਤੋ, ਬਾਈ ਨੇ ਪੈਂਤੀ ਹਜ਼ਾਰ ਰੁਪਈਆ ਮੁੱਲ ਕੀਤਾ ਤੇ ਮੌਕੇ ਤੇ ਮਾਣ ਤਾਨ ਲਾਜ਼ਮੀ ਹੋਊਗਾ। ਤੇ ਬਾਈ ਜੀ, ਇੱਕ ਵਾਰੀ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
ਨੜਿੰਨਵੇਂ ਇੱਕ ਅਠਵੰਜਾ ਇੱਕੀ ਚਾਰ ਇਕਵੰਜਾ।
ਇੱਕ ਵਾਰੀ ਹੋਰ ਬੋਲ ਦਿਓ ਬਾਈ ਜੀ।
ਨੜਿੰਨਵੇਂ ਇੱਕ ਅਠਵੰਜਾ ਇੱਕੀ ਚਾਰ ਇਕਵੰਜਾ।
ਠੀਕ ਹੈ ਬਾਈ। ਲੋ ਦੋਸਤੋ, ਬਾਈ ਨੇ ਮੋਬਾਈਲ ਨੰਬਰ ਬੋਲਤਾ ਤੇ ਬਾਈ ਤੇ ਮੋਬਾਈਲ ਨੰਬਰ ਤੇ ਕਰੋ ਲਾਜ਼ਮੀ ਗੱਲਬਾਤ। ਤੇ ਮਿਲਦੇ ਹਾਂ ਦੋਸਤੋ ਇਤਨਾ ਅਗਲੀ ਵੀਡੀਓ ਦੇ ਨਾਲ, ਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ ਦੋਸਤੋ।